ਧੰਨ ਬਾਬਾ ਦੀਪ ਸਿੰਘ ਜੀ, ਧੰਨ ਬਾਬਾ ਦੀਪ ਸਿੰਘ ਜੀ। ਸੰਗਤੋ, ਕਦੀ ਬਾਬਾ ਜੀ ਦੇ ਦਰ ਤੇ ਆ ਕੇ ਦੇਖੋ। ਐਤਵਾਰ ਚੁਪਹਿਰੇ ਵਾਲਾ ਦਿਨ, ਵੇਖੋ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ, ਠੰਡੀਆਂ ਮਿੱਠੀਆਂ ਛਬੀਲਾਂ। ਵਾਹਿਗੁਰੂ, ਓ ਵਾਹਿਗੁਰੂ, ਸ਼ਹੀਦਾਂ ਸਿੰਘਾਂ ਦਾ ਪਹਿਰਾ ਲੱਗਾ ਹੋਵੇ। ਵਾਹ ਜੀ ਵਾਹ। ਕਿਤੇ ਬੱਚੇ ਲੰਗਰ ਲੈ ਰਹੇ ਆ, ਕਿਤੇ ਬੀਬੀਆਂ ਲੰਗਰ ਵਰਤਾ ਰਹੀਆਂ ਨੇ। ਵਾਹਿਗੁਰੂ, ਵਾਹਿਗੁਰੂ। ਸਾਧ ਸੰਗਤਾਂ ਸੇਵਾ ਵਿੱਚ ਲੀਨ ਆ, ਜੋੜਿਆਂ ਦੀ ਸੇਵਾ, ਭਾਂਡਿਆਂ ਦੀ ਸੇਵਾ। ਆ ਬੀਬੀ ਜੀ ਟੌਫੀਆਂ ਦੀ ਸੇਵਾ ਕਰ ਰਹੇ ਨੇ। ਆ ਵੀਰ ਜੀ ਸ਼ਰਦਾਈ ਦਾ ਰਗੜਾ ਲਾ ਰਹੇ ਨੇ। ਠੰਡੀ ਮਿੱਠੀ ਸ਼ਰਦਾਈ ਅੱਖਾਂ ਲਈ, ਸਿਹਤ ਲਈ ਬਹੁਤ ਹੀ ਵਧੀਆ ਚੀਜ਼। ਬੀਬੀਆਂ ਭਾਂਡਿਆਂ ਦੀ ਸੇਵਾ ਕਰਦੀਆਂ ਹੋਈਆਂ। ਓ ਵਾਹਿਗੁਰੂ, ਵਾਹਿਗੁਰੂ। ਗੁਰੂ ਘਰ ਕਿੰਨਾ ਸਕੂਨ ਆ। ਸੰਗਤੋ, ਕਦੀ ਐਤਵਾਰ ਆ ਕੇ ਦੇਖੋ, ਬੱਚੇ ਕਿੰਨੇ ਹੀ ਪਿਆਰ ਦੇ ਨਾਲ ਲੰਗਰ ਛਕਦੇ ਹੋਏ, ਬੀਬੀਆਂ ਲੰਗਰ ਵਰਤਾਉਂਦੀਆਂ ਹੋਈਆਂ। ਹੇ ਵਾਹਿਗੁਰੂ, ਗੁਰੂ ਘਰ ਹਾਜ਼ਰੀ ਭਰੋ, ਚੁਪਹਿਰੇ ਵਾਲੇ ਦਿਨ ਜ਼ਰੂਰ ਹਾਜ਼ਰੀ ਭਰੋ। ਵਾਹਿਗੁਰੂ ਜੀ, ਅਗਰ ਵੀਡੀਓ ਵਧੀਆ ਲੱਗੀ ਤਾਂ ਮੇਰਾ ਚੈਨਲ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ ਜੀ।